ਕਿੰਨੇ ਰਹਿ ਗਏ ਫਿਰਤੇ? ਤਿੰਨ।
ਤੇ ਬਾਈ ਚੈੱਕ ਕਰਾ ਕਬੂਤਰ ਕਿਹੜੇ ਕਿਹੜੇ ਫਿਰਦੇ ਨੇ।
ਤਿੰਨੇ ਫਿਰਦੇ ਆ, ਤਿੰਨੇ ਚੈੱਕ ਆ ਸਾਨੂੰ।
ਕਿੱਥੇ ਆ ਦਿਖਾਓ ਤਾਂ ਸਾਨੂੰ ਵੀ ਦਿਖਾਓ ਜੀ ਸਾਡੀ।
ਆਹ ਦੇ ਫਿਰਦਾ ਵੀਰੇ ਰਾਜਵੀਰ ਰਾਜਗੜ੍ਹ।
ਰਾਜਵੀਰ ਰਾਜਗੜ੍ਹ।
ਰਾਜਵੀਰ ਰਾਜਗੜ੍ਹ।
ਮਾਰੀ ਨਿਗਾਹ ਇੱਥੇ ਆ, ਚੈੱਕ ਕਰ। ਆਓ ਜੀ, ਤਿੰਨੇ ਰਾਜਵੀਰ ਰਾਜਗੜ੍ਹ ਮੇਰੇ ਨਿਗਾਹ ਤੇ ਆ ਨਿਗਾਹ ਰੱਖ ਪੱਪਾ ਡੱਬਾ।
ਵੀਰੇ ਹੋ ਮਾੜਾ ਜਿਹਾ ਪਿੱਛੇ।
ਓਏ ਉਹ ਵੀਰੇ ਆਪਣਾ ਦਾ
ਦੋ ਰਹਿ ਗਏ। ਪੱਪਾ ਟਿੱਬਾ ਬੈਠ ਗਿਆ ਜੀ ਕਬੂਤਰ।
ਕਬੂਤਰ ਦੋ ਰਹਿ ਗਏ ਮਿੱਤਰੋ, ਨੋਟ ਕਰ ਲਿਓ। ਪੱਪਾ ਟਿੱਬਾ ਵੀ ਕਬੂਤਰ ਬਹਿ ਗਿਆ। ਡੈਂਪਲ ਜੰਡਾਲੀ ਤੇ ਰਾਜਗੜੀਆਂ ਦਾ ਮੋਟਰਸਾਈਕਲ ਦੇ ਉੱਤੇ ਫਿਰਦੇ ਨੇ ਵੀਰੇ।
ਇਹ ਡੈਂਪਲ ਜੰਡਾਲੀ
ਤੀਆ ਕਬੂਤਰ ਬਹਿ ਗਿਆ।
ਤੀਜਾ ਕਬੂਤਰ ਬੈਠ ਗਿਆ।
ਡੈਂਪਲ ਜੰਡਾਲੀ ਵੀ ਬਹਿ ਗਿਆ ਮਿੱਤਰੋ।
ਡੈਂਪਲ ਜੰਡਾਲੀ ਬੈਠ ਗਿਆ ਜੀ ਦੂਜਾ। ਰਾਜਵੀਰ ਰਾਜ
ਮੋਟਰਸਾਈਕਲ ਦੇ ਉੱਤੇ ਹੋ ਗਈ ਜਿੱਤ ਬਾਈ। ਉਹ ਲਿਸਟ ਲਿਸਟ
ਬੋਲ ਵੀਰੇ, ਹੁਣ ਬੋਲ ਚੱਜ ਨਾਲ।
ਲਓ ਵੀ।
ਬੋਲ ਵੀਰੇ, ਵਾਧੇ ਵਾਲਾ ਕਿਹੜਾ ਇਹਨਾਂ ਚੋਂ ਜਿਹੜੇ ਹੁਣ ਹਾਂ।
ਸਾਰਾ ਦੱਸਾਂਗੇ ਬਈ।
ਪੱਪਾ ਟਿੱਬਾ ਹੋ ਗਿਆ ਫਿਰ ਦੂਜਾ ਡਿੰਪਲ ਜੰਡਾਲੀ।
ਰਾਜਵੀਰ ਰਾਜਗੜ੍ਹ ਮੋਟਰਸਾਈਕਲ ਤੇ
ਮੋਟਰਸਾਈਕਲ ਡਿੰਪਲ ਜੰਡਾਲੀ।
ਦੂਜਾ ਡੈਂਪਲ ਜੰਡਾਲੀ।
ਫ- ਫਰਿੱਜ ਐਲਈਡੀ ਟਿੱਬੇ ਵਾਲਾ ਪੱਪਾ ਮੇਰੇ ਮਿੱਤਰੋ। ਚੌਥਾ ਨੰਬਰ ਨਾਮ ਪਤਾ ਨਹੀਂ ਕੀ ਆ, ਮਨਪ੍ਰੀਤ ਸਾਹਨੇਵਾਲ।
ਮਨਪ੍ਰੀਤ ਸਾਹਨੇਵਾਲ।
ਪੰਜਵਾਂ ਨਾਮ ਹੈਪੀ ਰਾਜਗੜ੍ਹ। ਛੇਵਾਂ ਨਾਮ ਸੁੱਖੀ ਕਟਾਣੀ ਆ ਜੀ। ਸੱਤਵਾਂ ਜਿਹੜਾ ਨਾਮ ਆ ਉਹ ਵੀਰੇ ਪੈਣੀਆਂ ਨੇ ਪਰਚੀਆਂ ਮੇਰਾ ਭਰਾ, ਉਹ ਦੱਸਾਂਗੇ ਕੀ ਡਿਸਾਈਡਮੈਂਟ।
ਹਾਂ, ਇਹਨਾਂ ਦੇ ਸਾਰੇ।
ਠੀਕ ਆ ਜੀ।
ਟੋਟਲ ਨਾਮ ਕਿੰਨੇ ਆ ਬਾਈ?
ਹਾਂ।
ਗਿਆਰਾਂ।
ਗਿਆਰਾਂ ਨਾਮ।
ਸੱਤਵੇਂ ਦੇ ਵਿੱਚੋਂ ਜਿਹੜੀ ਇੱਕ ਪਰਚੀ ਰਹਿ- ਅ, ਚੱਕੀ ਗਈ ਉਹਦਾ ਤਾਂ ਨਿਕਲੂਗਾ ਸੱਤਵਾਂ, ਜਿਹੜੀ ਪਰਚੀ ਰਹਿ ਜੂਗੀ ਉਹਦਾ ਬਣੂਗਾ ਅੱਠਵਾਂ। ਤੇ ਨੌਵਾਂ ਜਿਹੜਾ ਉਹ ਮੇਰੇ ਮਿੱਤਰੋ, ਨੌਵਾਂ ਇਹ ਤਿੰਨੇ ਨੇ, ਉਹਨਾਂ ਦੇ ਵਿੱਚੋਂ ਵੀ ਪਰਚੀਆਂ ਪੈਣਗੀਆਂ। ਵੀ ਤੂੰ ਕਿੱਦਾਂ ਲੱਗੀ ਵੀਰੇ ਬਾਜੀ? ਤੇ ਲਓ ਵੀ ਮਿੱਤਰੋ, ਹੁਣ ਜਿਹੜਾ ਨਤੀਜਾ ਆਇਆ ਵਾ ਉਹ ਨੋਟ ਕਰ ਲਓ ਮੇਰਾ ਭਰਾ ਕਿ ਫਸਟ ਪ੍ਰਾਈਜ਼ ਜਿਹੜਾ ਬਣਿਆ ਵਾ ਉਹ ਆ ਜੀ ਰਾਜਵੀਰ ਰਾਜਗੜ੍ਹ ਮੇਰਾ ਭਰਾ, ਤੇ ਸੈਕਿੰਡ ਪ੍ਰਾਈਜ਼ ਬਣਿਆ ਵਾ ਉਹ ਆ ਡੈਂਪਲ ਜੰਡਾਲੀ ਵੀਰੇ, ਤੇ ਤੀਜਾ ਪ੍ਰਾਈਜ਼ ਆ ਪੱਪਾ ਟਿੱਬਾ ਮਨਪ੍ਰੀਤ ਸਾਹਨੇਵਾਲ, ਇਹਨਾਂ ਦਾ ਬਣਿਆ ਜੀ ਚੌਥਾ, ਤੇ ਪੰਜਵਾਂ ਬਣਿਆ ਜੀ ਹੈਪੀ ਰਾਜਗੜ੍ਹ, ਛੇਵਾਂ ਬਣਿਆ ਜੀ ਸੁੱਖੀ ਕਟਾਣੀ। ਇਹ ਜਿਹੜੇ ਕਬੂਤਰ ਆਪਣੇ ਕੋਲ ਕਲੀਅਰ ਹੋ ਕੇ ਬੈਠੇ ਨੇ।